ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਜਿੰਦਾਬਾਦ। ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਨੇ ਬਹੁਤ ਵਧੀਆ ਆਪਣੇ ਵਿਚਾਰ ਦੱਸੇ। ਆਹੀ ਗੱਲ ਸਾਡੀ ਪਹਿਲਾਂ ਇਹੀ ਚੱਲ ਰਹੀ ਸੀਗੀ। ਮੈਂ ਦੁਬਾਰਾ ਇੱਕ ਗੱਲ ਰਿਪੀਟ ਕਰਨ ਲੱਗਿਆ ਜੀ। ਮੈਂ 25 ਸਾਲ ਫਸਟ ਈਅਰ ਤੋਂ ਲੈ ਕੇ ਮੈਂ ਕਾਂਗਰਸ ਪਾਰਟੀ ਨਾਲ ਜੁੜਿਆ ਹੋਇਆ ਸੀਗਾ ਤੇ ਗਵਰਨਮੈਂਟ ਕਾਲਜ ਮੋਹਾਲੀ ਦੇ ਵਿੱਚ ਪ੍ਰਧਾਨ ਰਿਹਾ। ਇੱਕ ਸੋਚ ਬਣ ਗਈ ਸੀ ਕੱਟੜਤਾ ਦੀ ਵੀ ਮੇਰੇ ਘਰ ਤੇ ਝੰਡਾ ਕਾਂਗਰਸ ਦਾ ਹੈ ਜੀ ਬਸ। ਸਾਡੀ ਇਹ ਸੋਚ ਹੈ ਨਾ ਜਿਹੜੀ, ਇਹ ਸੋਚ ਨੂੰ ਇਹਨਾਂ ਨੇ, ਸਾਡੀ ਇਹ ਸੋਚ ਤੇ ਇਹ ਵਰਤ ਰਹੇ ਸਾਨੂੰ। ਪਾਰਟੀ 'ਚ ਰਹੇ, ਬਹੁਤ ਸੀਨੀਅਰ ਲੀਡਰਸ਼ਿਪ ਦੇ ਨਾਲ ਬੈਠੇ ਆ ਕਾਂਗਰਸ ਪਾਰਟੀ ਦੇ ਵਿੱਚ। ਇਹ ਜਿਹੜੇ ਇਲੈਕਸ਼ਨ, ਆਪਾਂ ਸਿੱਧੇ ਲੋਕ ਆਂ ਪੰਜਾਬ ਦੇ, ਆਪਾਂ ਡਾਇਰੈਕਟ ਬੇਨਤੀ ਕਰਕੇ ਵੋਟ ਲੈਣ ਵਾਲੇ ਲੋਕ, ਪਾਰਟੀ ਹੈ ਇਹ ਅਕਾਲੀ ਦਲ। ਉਹ ਵੀ ਮੈਂ ਦੱਸਦਾ ਵੀ ਉੱਥੇ ਦਿੱਲੀ ਕੀ ਹੁੰਦਾ, ਜਦੋਂ ਟਿਕਟ ਦਿੱਤੀ ਜਾਂਦੀ ਹੈ, ਉੱਥੇ ਵੱਡੇ ਵੱਡੇ ਦਿਮਾਗਦਾਰ ਪ੍ਰਸ਼ਾਂਤ ਕਿਸ਼ੋਰ ਵਰਗੇ, ਜਿਨ੍ਹਾਂ ਨੂੰ ਕਰੋੜਾਂ ਰੁਪਈਆ ਇਲੈਕਸ਼ਨ ਸੈਟਲ ਕਰਨ ਵਾਸਤੇ ਪੇ ਕਰਦੀ ਹੈ ਪਾਰਟੀ, ਉੱਦਾਂ ਦੇ ਲੋਕ ਬੈਠਦੇ ਆ ਵੀ ਇਹ ਹਲਕਾ ਹੈ ਜਿਹੜਾ, ਇਹ ਬੈਲਟ ਕਿੱਦਾਂ ਦੀ ਹੈ। ਇਹ ਸਾਡੀ ਬੈਲਟ ਨੂੰ ਇਹਨਾਂ ਨੇ, ਜਿਹੜੀ ਕਾਂਗਰਸ ਪਾਰਟੀ ਹੈ ਸਾਡੀ, ਇਸ ਬੈਲਟ ਨੂੰ ਇਹਨਾਂ ਨੇ ਇੱਥੇ ਸੈਟਲ ਕੀਤਾ ਹੋਇਆ ਹੈ ਵੀ ਇੱਥੇ ਨਵਾਂ ਕੈਂਡੀਡੇਟ ਆ ਜਾਵੇ, ਉਹਨੂੰ ਜਿਤਾਉਂਦੇ ਨੇ। ਆਪਣਾ ਰਿਕਾਰਡ ਖੋਲ੍ਹ ਕੇ ਦੇਖ ਲਈਏ ਆਪਾਂ 25 ਸਾਲ ਪੁਰਾਣਾ। ਇੱਥੇ ਦੁਬਾਰਾ ਐਮਪੀ ਕਿਸੇ ਨੂੰ ਨਹੀਂ ਬਣਾਇਆ ਆਪਾਂ ਨੇ, ਜਦ ਬਣਾਇਆ ਨਵੇਂ ਨੂੰ ਬਣਾਇਆ। ਉਹਨਾਂ ਨੇ ਇਹੀ ਸੋਚ ਸਾਡੀ ਫੜ ਲਈ ਹੈ। ਆਪਾਂ ਨੂੰ ਸਮਝਣ ਦੀ ਲੋੜ ਹੈ, ਆਪਾਂ ਆਪਣੀ ਕੱਟੜਤਾ ਛੱਡਣੀ ਆ ਵੀਰੋ, ਕੱਟੜਤਾ। ਮੇਰੇ 'ਚ ਬਹੁਤ ਕੱਟੜਤਾ ਸੀਗੀ। ਮੈਂ ਆਪਣੇ ਪਿੰਡ ਦੇ ਵਿੱਚ ਮੇਰੇ 'ਚ ਇੰਨੀ ਕੱਟੜਤਾ ਸੀਗੀ, ਕਦੇ ਮੈਂ ਆਪਣੇ ਛੱਤ ਪਰ ਤੇ ਕਦੇ ਝੰਡਾ ਨਹੀਂ ਤਾਰਿਆ ਕਾਂਗਰਸ ਪਾਰਟੀ ਦਾ। ਪਰ ਇਸ ਵਾਰ ਹੋਇਆ ਕਿ ਇਹ ਕਮਾਲ ਹੈ ਕਿ ਸਾਡੇ ਹਲਕੇ ਦਾ ਬੰਦਾ ਫੇਰ ਨਹੀਂ ਹੈਗਾ, ਫੇਰ ਸਿੰਗਲਾ ਸਾਹਿਬ ਭੇਜਤੇ। ਹਾਲਾਂਕਿ ਮੈਂ ਸਿੰਗਲਾ ਸਾਹਿਬ ਜਦੋਂ ਯੂਥ ਕਾਂਗਰਸ ਦੇ ਪ੍ਰਧਾਨ ਸੀ ਪੰਜਾਬ ਦੇ, ਮੈਂ ਜ਼ਿਲ੍ਹੇ ਦਾ ਪ੍ਰਧਾਨ ਰਿਹਾ, ਮੇਰੇ ਮਿੱਤਰ ਨੇ, ਪਰ ਮੈਂ ਆਪਣੇ ਹਲਕੇ ਬਾਰੇ ਸੋਚਣਾ ਯਾਰ, ਆਪਣੇ ਪਰਿਵਾਰਾਂ ਬਾਰੇ ਸੋਚਣਾ, ਆਪਣੀ ਸੋਚ ਹੈ ਜਿਹੜੀ ਬਦਲਣੀ ਹੈ ਯੂਥ ਦੀ। ਮੈਂ ਯੂਥ ਦੇ ਮੁੰਡਿਆਂ ਨੂੰ ਬੇਨਤੀ ਕਰਦਾ, ਕੱਟੜਤਾ ਛੱਡੋ ਆਪਾਂ ਬਸ, ਆਪਾਂ ਕੈਂਡੀਡੇਟ ਪਛਾਣੋ। ਜਿੱਥੇ ਜੇ ਕੋਈ ਵੀਰ ਮੇਰਾ ਕਾਂਗਰਸ ਦਾ ਘਰ ਬੈਠਾ ਵੀ ਮੇਰੀ ਗੱਲ ਸੁਣਦਾ, ਤਾਂ ਮੇਰੀ ਬੇਨਤੀ ਹੈ ਵੀ ਇਹ ਕੱਟੜਤਾ ਤਿਆਗੋ, ਆਪਣਾ ਜਿਹੜਾ ਕੈਂਡੀਡੇਟ ਪਛਾਣੋ, ਕੈਂਡੀਡੇਟ ਕੌਣ ਹੈ।
ਤੇ ਚੰਗੀ ਤਰ੍ਹਾਂ ਸੋਚ ਕੇ ਦੇਖਿਓ, ਤੁਹਾਨੂੰ ਇੱਕੋ ਇੱਕ ਉਮੀਦਵਾਰ ਦਿਖੂਗਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਜਿਹੜਾ ਲੋਕਲ ਹੈ, ਕਿਉਂਕਿ ਬਾਕੀ ਸਿੰਗਲਾ ਸੰਗਰੂਰ ਤੋਂ ਆਇਆ ਤੇ ਆਮ ਆਦਮੀ ਵਾਲਿਆਂ ਨੇ ਐਮਪੀ ਤੋਂ ਲਿਆ ਕੇ ਦਿੱਤਾ ਤੁਹਾਨੂੰ। ਸਾਡੇ ਇੱਥੇ ਚਾਰ ਜ਼ਿਲ੍ਹਿਆਂ 'ਚ ਉਹਨਾਂ ਨੂੰ ਕੋਈ ਕੈਂਡੀਡੇਟ ਵੀ ਨਹੀਂ ਮਿਲਿਆ। ਸੋ ਸਾਰਿਆਂ ਨੂੰ ਬੇਨਤੀ ਆ, 1 ਤਰੀਕ ਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਹੈ ਜਿਹੜਾ ਉਹ ਤੱਕੜੀ ਚੋਣ ਨਿਸ਼ਾਨ ਤੇ ਪਾ ਕੇ ਚੰਦੂਮਾਜਰਾ ਸਾਹਿਬ ਨੂੰ ਕਾਮਯਾਬ ਕਰਿਓ। ਮੈਂ ਇਸ ਚੀਜ਼ ਦੀ ਮਤਲਬ ਆਪਣੇ ਵੱਲੋਂ ਵਾਅਦਾ ਕਰਦਾ ਵੀ ਕਦੇ ਵੀ ਕਿਸੇ ਨੂੰ, ਕਿਉਂਕਿ ਉਰੇ ਕੰਗ ਸਾਹਿਬ ਖੜੇ ਆ, ਬਹੁਤ ਲੋਕਾਂ ਦੇ ਕੰਮਾਂ ਵਾਸਤੇ ਇੱਥੇ ਮੋਹਾਲੀ ਜਾ ਕੇ 5 ਮਿੰਟ ਤੋਂ ਪਹਿਲਾਂ ਕੰਮ ਹੋ ਜਾਂਦਾ ਸੀ। ਨੇ ਕਦੇ ਵੀ ਇਹ ਏਰੀਆ ਛੱਡਿਆ ਨਹੀਂ। ਮਹੀਨੇ ਦੇ ਵਿੱਚ ਨੂੰ ਕੋਈ ਵੀ ਉਹਨਾਂ ਦਾ ਪਰਿਵਾਰਕ ਮੈਂਬਰ ਹਰ ਮਹੀਨੇ ਇਸ ਹਲਕੇ ਦੇ ਵਿੱਚ, ਇਸ ਸ਼ਹਿਰ ਦੇ ਵਿੱਚ ਆਉਂਦਾ ਹੈ। ਹਰ ਦੁੱਖ ਸੁੱਖ ਦੇ ਵਿੱਚ ਲੋਕਾਂ ਦੇ ਨਾਲ ਸ਼ਰੀਕ ਹੁੰਦੇ ਨੇ। ਪਰ ਮਨੀਸ਼ ਤਿਵਾੜੀ, ਮੈਂ ਦਾਅਵੇ ਨਾਲ ਕਹਿਣਾ, ਹੱਥ ਖੜਾ ਕਰਕੇ ਦੱਸ ਦਿਓ ਜੇ ਕਿਸੇ ਨੇ ਸ਼ਕਲ ਵੀ ਦੇਖੀ ਹੋਵੇ ਜਿੱਤਣ ਤੋਂ ਬਾਅਦ ਉਹਦੀ। ਦੂਜਾ, ਅੱਜ ਅਸੀਂ ਬਦਲਾਅ ਲੈ ਕੇ ਆਏ ਸੀ, ਬਹੁਤ ਵੱਡੀ ਕੁਰਬਾਨੀ ਸੰਧੂ ਸਾਹਿਬ ਦੀ ਹੈ। ਅਸੀਂ ਬਦਲਾਅ ਲੈ ਕੇ ਆਏ, ਸਾਰਿਆਂ ਨੇ ਵੋਟਾਂ ਝਾੜੂ ਨੂੰ ਪਾਤੀਆਂ, ਪਰ ਅੱਜ ਹਾਲਾਤ ਕਿਹੋ ਜਿਹੇ ਹੋ ਗਏ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਆਹ ਤਹਿਸੀਲ ਦੇ ਵਿੱਚ ਜਾ ਕੇ ਦੇਖ ਲਓ, 50-50 ਹਜ਼ਾਰ ਰੁਪਈਆ ਇੱਕ ਛੋਟੇ ਜਿਹੇ ਪਲਾਟ ਦੀ ਰਜਿਸਟਰੀ ਦਾ ਲੱਗਦਾ ਹੈ। ਸੋ ਚੰਦੂਮਾਜਰਾ ਸਾਹਿਬ ਵਰਗਾ ਲੀਡਰ ਜਦੋਂ ਹੁੰਦਾ ਹੈ, ਤਾਂ ਅਫਸਰ ਵੀ ਡਰਦਾ ਹੈ, ਕਿਉਂਕਿ ਅੱਜ ਅਫਸਰਸ਼ਾਹੀ ਬੇਕਾਬੂ ਹੋ ਗਈ, ਬੇਲਗਾਮ ਹੋ ਗਈ। ਸੋ ਮੋਰਿੰਡੇ 'ਚ ਤਾਂ ਅਸੀਂ ਦੇਖਦੇ ਹੀ ਹਾਂ, ਮੋਰਿੰਡੇ ਦੇ ਵਿੱਚ ਜਦੋਂ ਚੰਦੂਮਾਜਰਾ ਸਾਹਿਬ 14 'ਚ ਜਿੱਤੇ ਸੀ, ਤਾਂ ਇਹਨਾਂ ਨੇ ਸਭ ਤੋਂ ਵੱਧ ਗ੍ਰਾਂਟ, ਜੇ ਮੈਂ ਕਹਾਂ, ਜਿਹੜੀ ਹੁਣ ਤੱਕ ਗ੍ਰਾਂਟਾਂ ਆਈਆਂ ਸ਼ਹਿਰ ਦੇ ਵਿੱਚ, ਸਭ ਤੋਂ ਵੱਧ ਗ੍ਰਾਂਟਾਂ ਜਿਹੜੀਆਂ ਚੰਦੂਮਾਜਰਾ ਸਾਹਿਬ ਨੇ ਦਵਾਈਆਂ ਸੀ। ਸ਼ਾਇਦ ਇਹ ਜਿਹੜੀਆਂ ਸੜਕਾਂ ਬਣੀਆਂ ਸੀ, ਉਸ ਟਾਈਮ ਦੀਆਂ ਟਾਈਲਾਂ ਲੱਗੀਆਂ। ਕਾਂਗਰਸ ਦੇ ਉਰੇ ਤੋਂ ਐਮਪੀ ਬਣ ਕੇ ਜਾਂਦੇ ਰਹੇ, ਜਿਹਦੇ ਵਿੱਚ ਰਵਨੀਤ ਸਿੰਘ ਬਿੱਟੂ ਸੀ। ਪਿਛਲੀ ਵਾਰੀ ਅਸੀਂ ਚੰਦੂਮਾਜਰਾ ਸਾਹਿਬ ਨੂੰ ਹਰਾ ਕੇ ਮਨੀਸ਼ ਤਿਵਾੜੀ ਜਿਤਾਇਆ। ਕਿਤੇ ਨਾ ਕਿਤੇ ਸਾਡੇ ਤੋਂ ਗਲਤੀਆਂ ਹੋ ਜਾਂਦੀਆਂ।
ਇੱਥੇ ਪ੍ਰੋਗਰਾਮ ਬਹੁਤ ਵੱਡੇ ਵੱਡੇ ਹੋ ਚੁੱਕੇ ਨੇ ਤੇ ਉਹਨਾਂ ਦੇ ਪ੍ਰਚਾਰ ਜੋ ਉਹਨਾਂ ਦਾ ਤੁਸੀਂ ਸਾਰਿਆਂ ਨੇ ਸੁਣਿਆ, ਜੋ ਉਹਨਾਂ ਨੇ ਬੋਲਿਆ ਤੇ ਉਹ ਤੁਸੀਂ ਸਭ ਨੇ ਸੁਣਿਆ ਵਾ। ਚੰਦੂਮਾਜਰਾ ਸਾਹਿਬ ਬਾਰੇ ਤੁਸੀਂ ਸਾਰੇ ਜਾਣਦੇ ਹੋ, ਜਿਸ ਤਰ੍ਹਾਂ ਸਾਡੇ ਅੰਮ੍ਰਿਤਪਾਲ ਜੀ ਨੇ ਤੁਹਾਨੂੰ ਉਹਨਾਂ ਬਾਰੇ ਬਹੁਤ ਹੀ ਵਿਸਤਾਰ ਨਾਲ ਗੱਲਾਂ ਦੱਸੀਆਂ ਨੇ ਤੇ ਜਿਸ ਤਰ੍ਹਾਂ ਹੁਣ ਸਾਡੇ ਨੌਜਵਾਨ ਵੀਰ ਜਿਹੜੇ ਕਾਂਗਰਸ ਛੱਡ ਕੇ ਅਕਾਲੀ ਦਲ ਵਿੱਚ ਆਏ ਨੇ, ਉਹਨਾਂ ਨੇ ਤੁਹਾਨੂੰ ਬਹੁਤ ਵਿਸਤਾਰ ਨਾਲ ਗੱਲਾਂ ਦੱਸੀਆਂ ਨੇ ਸਾਰੀਆਂ, ਤਾਂ ਕਿ ਆਪਾਂ ਹੁਣ ਜ਼ਿਆਦਾ ਵੱਡੀਆਂ ਲੰਬੀ ਗੱਲ ਨਾ ਲੈ ਕੇ ਜਾਈਏ। ਤੇ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਕੌਣ ਸਾਡਾ ਆਪਣਾ ਹੈ, ਕੌਣ ਪਰਾਇਆ। ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਤੇ ਸਮਝਣ ਦੀ ਲੋੜ ਵੀ ਹੈ। ਆਪਣੇ ਆਪਣੇ ਹੁੰਦੇ ਨੇ, ਪਰਾਏ ਪਰਾਏ ਹੁੰਦੇ ਨੇ। ਚੰਦੂਮਾਜਰਾ ਸਾਹਿਬ ਤੁਹਾਡੇ ਆਪਣੇ ਨੇ। ਸ਼੍ਰੋਮਣੀ ਅਕਾਲੀ ਦਲ ਨੇ ਤੀਜੀ ਵਾਰੀ ਚੰਦੂਮਾਜਰਾ ਸਾਹਿਬ ਨੂੰ ਤੁਹਾਡੀ ਕਚਹਿਰੀ ਦੇ ਵਿੱਚ ਫੇਰ ਉਤਾਰਿਆ ਤੇ ਹੁਣ ਫੈਸਲਾ ਤੁਹਾਡੇ ਹੱਥ ਵਿੱਚ ਹੈ, ਵੋਟ ਤੁਹਾਡੀ ਹੈ। ਤੁਸੀਂ ਕਿਹੜੇ ਕੈਂਡੀਡੇਟ ਨੂੰ ਪਾਉਣੀ ਹੈ, ਕਿਹੜਾ ਕੈਂਡੀਡੇਟ ਤੁਹਾਡਾ ਆਪਣਾ, ਕਿਹੜਾ ਬੇਗਾਨਾ। ਦੇਖੋ, ਤਿੰਨੇ ਕੈਂਡੀਡੇਟ ਤੁਹਾਨੂੰ ਹੁਣ ਪਹਿਲਾਂ ਵੀ ਦੱਸ ਕੇ ਗਏ ਨੇ, ਇਹ ਤਿੰਨੇ ਬਾਹਰ ਦੇ ਨੇ। ਇੱਕ ਚੰਦੂਮਾਜਰਾ ਹੀ ਹੈ ਜਿਹੜਾ ਤੁਹਾਡਾ ਆਪਣਾ ਹੈ।
ਇੱਕ ਸ਼੍ਰੋਮਣੀ ਅਕਾਲੀ ਦਲ, ਇਹ ਇੱਕੋ ਇੱਕ ਪਾਰਟੀ ਹੈ ਜਿਹੜੀ ਤੁਹਾਡੀ ਆਪਣੀ ਪੰਜਾਬ ਦੀ ਪਾਰਟੀ ਹੈ, ਤੁਹਾਡੀ ਆਪਣੀ ਪਾਰਟੀ ਹੈ। ਬਾਕੀ ਪਾਰਟੀਆਂ ਸਾਰੀਆਂ ਦਿੱਲੀ ਤੋਂ ਚੱਲਦੀਆਂ ਨੇ। ਆ ਤੁਸੀਂ ਜਿਸ ਤਰ੍ਹਾਂ ਹੁਣ ਦੱਸਿਆ ਪਹਿਲਾਂ ਵੀ ਆਪ ਵਾਲਿਆਂ ਨੂੰ ਬਿਨਾਂ ਸੋਚੇ ਸਮਝੇ, ਨਾ ਤੁਸੀਂ ਕੋਈ ਬੰਦਾ ਦੇਖਿਆ, ਨਾ ਕੁਝ ਦੇਖਿਆ, ਉਹਨਾਂ ਨੂੰ 92 ਐਮਐਲਏ ਜਿਤਾ ਤੇ। ਤੇ ਅੱਜ ਤੁਸੀਂ ਉਹਨਾਂ ਬਾਰੇ ਮਹਿਸੂਸ ਕਰ ਰਹੇ ਹੋ ਵੀ ਕਿਹੋ ਜਿਹੇ ਹਾਲਾਤ ਪੰਜਾਬ ਦੇ ਵਿੱਚ ਬਣਾਤੇ। ਤੇ ਅਕਾਲੀ ਸਰਕਾਰ ਜਦੋਂ ਹੁੰਦੀ ਸੀ, ਤੁਹਾਡੀ ਆਪਣੀ ਸਰਕਾਰ ਸੀ। ਮੇਰੇ ਖਿਆਲ ਜਿਹੜੇ ਜਥੇਦਾਰ ਹੁੰਦੇ ਸੀਗੇ, ਜਿਹੜਾ ਅੱਜ ਦਾ ਐਮਐਲਏ ਹੈ, ਮੇਰੇ ਖਿਆਲ ਉਹਦੇ ਨਾਲ ਤਾਂ ਵੱਧ ਕੰਮ ਤੁਹਾਡਾ ਜਥੇਦਾਰ ਕਰਾ ਲੈਂਦਾ ਹੁੰਦਾ ਸੀ। ਪਰ ਇਹਨਾਂ ਨੇ ਤਾਂ ਬਿਲਕੁਲ ਇਹ ਹੱਦੇ ਟੱਪ ਗਈ ਵੀ ਵੋਟਾਂ ਲੈ ਕੇ ਘਰ ਬੈਠ।